ਮਾਤਾ ਹੈ ਨਹੀਂ ਤੇ ਫਾਦਰ ਸਾਹਿਬ ਕਹਿੰਦੇ ਸਾਡੇ ਢਿੱਲੇ ਰਹਿੰਦੇ, ਅਸੀਂ ਖਰਚਾ ਵੀ ਚਲਾਉਂਦੇ ਆ। ਤੇ ਬੱਚਿਆਂ ਨੂੰ ਜੇ ਅਸੀਂ ਆਪਣੀਆਂ ਪੀੜ੍ਹੀਆਂ ਨੂੰ ਸਾਂਭਿਆ ਹੀ ਨਾ, ਫਿਰ ਦਲੇਰ ਮਹਿੰਦੀ ਵੀ ਸਾਡੇ ਚੋਂ ਗਿਆ, ਦੁਰਗੇ ਰੰਗੀਲੇ ਵਰਗੇ ਵੀ ਸਾਡੇ ਚੋਂ ਗਏ, ਹਰਭਜਨ ਮਾਨ ਹੋਣੀ ਵੀ ਸਾਡੇ ਚੋਂ ਗਏ। ਜਦੋਂ ਅਸੀਂ ਪੀੜ੍ਹੀਆਂ ਨੂੰ ਨਹੀਂ ਸਾਂਭਣਾ ਆਪਣੀਆਂ ਨੂੰ, ਫਿਰ ਗਾਉਣ ਵਾਲੇ ਤਾਂ ਆਪੇ ਬਣ ਜਾਣਗੇ। ਆਪਣੇ ਪ੍ਰਚਾਰਕਾਂ ਦਾ, ਕੀਰਤਨੀਆਂ ਦਾ, ਕਵਿਸ਼ਰੀਆਂ ਦਾ, ਢਾਡੀਆਂ ਦਾ, ਰਾਗੀਆਂ ਦਾ, ਕਥਾਵਾਚਕਾਂ ਦਾ ਸਤਿਕਾਰ ਕਰਿਆ ਕਰੋ, ਅਦਬ ਕਰਿਆ ਕਰੋ। ਤੁਹਾਡੇ ਮਾਣ ਦਿੱਤੇ ਨਾਲ ਪਤਾ ਨਹੀਂ ਕਿਹਦੇ ਘਰ 'ਚ ਦਿਲ 'ਚ ਇੱਥੇ ਗੁਰੂ ਨਾਨਕ ਦੇ ਘਰ 'ਚ ਜਗ੍ਹਾ ਬਣ ਗਈ। ਦਿਲ ਨਾ ਟੁੱਟ ਜੇ ਕਿਸੇ ਦਾ, ਇੱਥੋਂ ਕੋਈ ਮੁੱਖ ਮੋੜ ਕੇ ਨਾ ਚੱਲ ਜਾਏ। ਬਾਬੇ ਨਾਨਕ ਦੇ ਤਾਂ ਘਰ ਤੋਂ ਕੋਈ ਖਾਲੀ ਨਹੀਂ ਜਾਂਦਾ। ਪਰ ਬੇਨਤੀ ਹੈ, ਮੈਂ ਆਪਣਾ ਸਮਾਂ ਤਾਂ ਛੱਡ ਰਿਹਾ, ਜੇ ਕੋਈ ਹੈ ਜਥੇ ਇੱਕ ਦੋ ਛੋਟੇ ਛੋਟੇ ਉਹਨਾਂ ਨੂੰ ਸਮਾਂ ਜ਼ਰੂਰ। ਜਥੇ ਨਹੀਂ ਛੋਟੇ ਹੁੰਦੇ, ਸਮਾਂ ਛੋਟਾ ਹੈ। ਜਥੇ ਸਾਰੇ ਵੱਡੇ ਨੇ, ਇਹ ਨਾ ਸੋਚਿਆ ਕਰੋ ਵੱਡਾ ਜਥਾ ਛੋਟਾ ਜਥਾ, ਸਾਰੇ ਵੱਡੇ ਜਥੇ ਨੇ। ਬਸ ਸਮਾਂ ਛੋਟਾ ਹੁੰਦਾ ਹੈ। ਵੱਡਾ ਸਮਾਂ 2 ਘੰਟਿਆਂ ਦਾ, ਛੋਟਾ ਸਮਾਂ 10 ਮਿੰਟ ਦਾ।